ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਕੁਝ ਸੂਟਸ ਲੈ ਕੇ ਆਏ ਹਾਂ, ਰੂਟੀਨ ਵੇਅਰ ਨੇ, ਵਧੀਆ ਰੀਜ਼ਨੇਬਲ ਪ੍ਰਾਈਸ ਤੇ ਨੇ। ਵਰਕ ਪਲੇਸ ਤੇ ਪਾ ਸਕਦੇ ਹੋ, ਬਾਹਰ ਅੰਦਰ ਪਾ ਸਕਦੇ ਹੋ ਤੇ ਫਿਰ ਉਹਨੂੰ ਤੁਸੀਂ ਰੱਜ ਕੇ ਘਰੇ ਹੀ ਲਾ ਸਕਦੇ ਹੋ। ਬਹੁਤੇ ਮਹਿੰਗੇ ਸੂਟਸ ਨਹੀਂ ਹੈਗੇ, ਵਧੀਆ ਸੋਹਣੀ ਉਹਨਾਂ 'ਚ ਡਿਜ਼ਾਈਨਿੰਗ ਕਰਵਾ ਸਕ ਕਰਵਾ ਕੇ ਹਲਕੇ ਫੁਲਕੇ ਗਰਮੀਆਂ ਦੇ ਸੂਟਸ ਨੇ, ਈਜ਼ੀ ਬਰੀਜ਼ੀ। ਤੇ ਜਿਹੜੇ ਵੀ ਸ- ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਸ਼ੁਰੂਆਤ ਕਰਦੇ ਹਾਂ ਜੀ ਮੇਰੇ ਸੂਟ ਤੋਂ। ਪਹਿਲਾ ਸੂਟ ਹੈ ਜੀ, ਇਹ ਕਾਟਨ ਦਾ ਸੂਟ ਹੈ ਜੀ, ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਹੈ, ਫੈਬਰਿਕ ਹੈ। ਇਸ ਨੂੰ ਅਸੀਂ ਨੇ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ, ਕੋਟ ਸੈੱਟ ਬਣਾਇਆ ਹੋਇਆ। ਤੁਸੀਂ ਇਹਨਾਂ ਨੂੰ ਕੋਟ ਸੈੱਟ ਬਣਾ ਸਕਦੇ ਹੋ, ਫਾਰਸੀ ਸਲਵਾਰਾਂ ਬਣਾ ਸਕਦੇ ਹੋ। ਮੇਰਾ ਇਹ ਵਿੱਚ ਬਰੀਕ ਜਿਹੀਆਂ ਲੇਸ ਪਾ ਕੇ ਕਲੀ ਪਾਈ ਹੋਈ ਹੈ, ਨੈਕ ਤੇ ਬਣਾਇਆ ਹਲਕਾ ਫੁਲਕਾ ਡਿਜ਼ਾਈਨ ਤੇ ਐਵੇਂ ਜੋ ਕਰੀ ਇਹਦੀ ਸਲਵਾਰ ਤੇ ਹੈ। ਸਲਵਾਰ ਦੇ ਉੱਤੇ ਸੈਂਟਰ 'ਚ ਲੇਸਿੰਗ ਦੇ ਕੇ ਬਿਲਕੁਲ ਗਲੇ ਤੇ ਕੀਤਾ। ਇਹ ਬਹੁਤੇ ਮਹਿੰਗੇ ਸੂਟਸ ਨਹੀਂ ਹੁੰਦੇ ਜੀ, ਈਜ਼ੀ ਬਰੀਜ਼ੀ ਨੇ, ਸੌਖੇ ਪੈਂਦੇ ਨੇ ਤੇ ਵਧੀਆ ਵੀ ਲੱਗਦੇ ਨੇ ਗਰਮੀਆਂ 'ਚ। ਇਹਦੇ ਨਾਲ ਦਾ ਸਾਡੇ ਕੋਲ ਇੱਕ ਹੋਰ ਸ਼ੇਡ ਹੈ, ਪਿੰਕ ਦੇ ਉੱਤੇ ਹੈ ਜੀ, ਲਾਈਟ ਡਾਰਕ ਦਾ ਕੰਬੀਨੇਸ਼ਨ ਹੈ ਜੀ। ਇਹ ਪਿੰਕ ਦਾ ਫੈਬਰਿਕ ਹੈ, ਕਾਟਨ ਦਾ ਹੀ ਬੇਸ ਹੈ। ਇਸ ਦਾ ਵੀ ਕੋਟ ਸੈੱਟ ਬਣ ਸਕਦਾ ਹੈ, ਫਾਰਸੀ ਸਲਵਾਰ ਬਣ ਸਕਦਾ ਹੈ, ਸਲਵਾਰ ਸੂਟ ਬਣ ਸਕਦਾ ਹੈ। ਸਾਢੇ ਸੱਤ ਸੌ ਦਾ ਇਹ ਬੇਸ ਹੈ ਜੀ। ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹੋ, ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ ਤੇ ਐਵੇਂ ਵੀ ਬਣਾ ਸਕਦੇ ਹੋ। ਲਾਈਨਿੰਗ ਇਹਦੇ ਵਿੱਚ ਹੈਗੀ ਹੈ ਬੇਸ ਦੇ ਹਲਕੀ, ਸੈਲਫ ਜਿਹੜਾ ਬੇਸ ਹੈ ਜੀ, ਇਸ ਦੇ ਵਿੱਚ ਲਾਈਨਿੰਗ ਹੈ, ਲਾਈਨਿੰਗ ਦੇ ਉੱਤੇ ਇਹ ਟਾਈ ਐਂਡ ਡਾਈ ਦਾ ਬਣਿਆ ਹੋਇਆ। ਲਾਈਟ ਡਾਰਕ ਦੇ ਬੇਬੀ ਪਿੰਕ ਦੇ ਨਾਲ ਇਹ ਕੰਬੀਨੇਸ਼ਨ ਹੈ, ਫਿਰੋਜ਼ੀ। ਇੱਕ ਜਿਹੜਾ ਕਢਾਈ ਵਾਲਾ ਲੈਨਨ ਤੇ ਸੂਟ ਰੈਡੀ ਹੋਇਆ ਹੋਇਆ, ਮੈਂ ਤੁਹਾਨੂੰ ਉਹ ਦਿਖਾਉਣੀ ਆ ਜੀ। ਇਹ ਹੋ ਕੇ ਜਾ ਰਿਹਾ ਸਾਡੇ ਕੋਲੇ, ਸਿਲਾਈ ਨਹੀਂ ਹੋਊਗਾ, ਇਹ ਕੱਲਾ ਸਿਰਫ ਕਢਾਈ ਵਾਲਾ ਹੀ ਬਣ ਕੇ ਜਾ ਰਿਹਾ ਹੈ। ਇਹ ਤੁਹਾਨੂੰ ਪਹਿਲਾਂ ਪਿਛਲੇ ਵੀਡੀਓਜ਼ 'ਚ ਫੈਬਰਿਕ ਦਿਖਾਇਆ ਸੀਗਾ ਜੀ, ਸੈਲਫ ਬੇਸ ਸੀਗਾ ਤੇ ਇਸੇ ਦੀ ਅਸੀਂ ਨੇ ਸੈਲਫ ਡਿਜ਼ਾਈਨਿੰਗ, ਜਿਹੜਾ ਸੂਟ ਦੀ ਡਿਜ਼ਾਈਨਿੰਗ ਸੀਗੀ, ਉਸੇ ਦੇ ਹੀ ਟਰੇਸ ਨੂੰ ਚੱਕ ਕੇ ਉਸ ਦੀ ਟਰੇਸਿੰਗ ਬਣਾਈ ਹੈ। ਉਹੀ ਫਲਾਵਰਸ ਜਿਹੜੇ ਸੂਟ ਦੇ ਵਿੱਚ ਆ ਫਲਾਵਰਸ ਨੇ ਜੀ, ਇਹਨਾਂ ਫਲਾਵਰਸ ਨੂੰ ਹੀ ਅਸੀਂ ਕਢਾਈ ਦੇ ਵਿੱਚ ਚੱਕਿਆ, ਕਢਾਈ ਦੇ ਨਾਲ ਦੇ ਧਾਗਿਆਂ ਨਾਲ ਇਹਨੂੰ ਕੰਮ ਕੀਤਾ। ਬੜਾ ਸੋਹਣਾ ਡੀਸੈਂਟ ਜਿਹਾ ਇਹ ਸੂਟ ਬਣਦਾ। ਐਵੇਂ ਚੁੱਕਰੀ ਇਹਦੀਆਂ ਬਾਹਾਂ ਤੇ ਦਿੱਤਾ ਹੈ, ਬਾਹਾਂ ਵੀ ਇਹਦੀਆਂ ਪੂਰੀਆਂ ਵਧੀਆ ਬਣਾਈਆਂ ਨੇ ਜੀ, ਉਸੇ ਤਰੀਕੇ ਨਾਲ ਹੀ ਨਾਲ ਦੇ ਰੰਗਾਂ ਦੇ ਨਾਲ ਹਲਕਾ ਜਿਹਾ ਘੇਰੇ ਦੇ ਉੱਤੇ ਕੰਮ ਦਿੱਤਾ ਹੈ। ਇਸ ਨਾਲ ਵਧੀਆ ਫਿਨਿਸ਼ਿੰਗ ਬਣ ਜਾਂਦੀ ਹੈ। ਇਹ ਸੂਟ ਸਾਡੇ ਕੋਲ ਹੋਰ ਵੀ ਅਵੇਲੇਬਲ ਨੇ। ਪੀਚ ਤੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਪੀਚ ਤੇ ਤੇ ਦੂਸਰੇ ਪੀਸਿਸ ਸਾਡੇ ਕੋਲ ਇੱਕ ਇੱਕ ਦੋ ਦੋ ਸੂਟਸ ਹੋਰ ਵੀ ਅਵੇਲੇਬਲ ਨੇ। ਲੋ ਜੀ, ਹੁਣ ਕੁਝ ਕਾਟਨ ਦੇ ਸੂਟਸ ਤੋਂ ਸ਼ੁਰੂਆਤ ਕਰਦੇ ਹਾਂ ਜੀ। ਰੂਟੀਨ ਵੇਅਰ ਨੇ ਜੀ। ਪਹਿਲਾ ਸੂਟ ਹੈ ਜੀ, ਪੀਲੇ ਰੰਗ ਦੇ ਉੱਤੇ ਹੈ, ਬੜਾ ਸੋਹਣਾ ਮਸਟਰਡ ਜਿਹਾ ਜੀ ਇਹ ਰੰਗ ਹੈ, ਬੇਸ ਹੈ। ਇਹ ਸਾਡੇ ਕੋਲ ਇੱਕੋ ਹੀ ਸੂਟ ਅਵੇਲੇਬਲ ਹੈ ਜੀ। ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ ਹੈ ਜੀ ਇਹ। ਇਹਦੇ ਵਿੱਚ ਆਈਸੀ ਬਲੂ ਕਲਰ ਦੀ ਬੂਟੀ ਹੈ, ਬਰੀਕ ਬਰੀਕ ਬਹੁਤ ਸੋਹਣੀ ਬੂਟੀ ਹੈ ਤੇ ਆਈਸੀ ਬਲੂ ਦਾ ਹੀ ਇਹਦਾ ਬਾਟਮ ਪ੍ਰੋਵਾਈਡ ਕੀਤਾ ਗਿਆ ਜੀ। ਇਸ ਨੂੰ ਸਟਿਚਿੰਗ ਦੇ ਵਿੱਚ ਕੁਝ ਸੋਹਣਾ ਬਣ ਜਾਣਾ ਹੈ। ਮਸਟਰਡ ਤੇ ਆਈਸੀ ਬਲੂ ਦਾ ਰੰਗ ਦਾ ਇਹ ਕੰਬੀਨੇਸ਼ਨ ਹੈ, ਵਧੀਆ ਹਲਕਾ ਫੁਲਕਾ ਜਿਹਾ ਇਹ ਸੂਟ ਹੋਊਗਾ। ਸਾਢੇ ਸੱਤ ਸੌ ਦੀ ਰੇਂਜ ਦਾ ਇਹ ਸੂਟ ਜਾਣਾ ਹੈ ਜੀ।
ਜਿਹੜਾ ਅਗਲਾ ਸੂਟ ਹੈ ਜੀ, ਇਹ ਆਫ ਵਾਈਟ ਦੇ ਬੇਸ ਦੇ ਉੱਤੇ ਹੈ। ਆਫ ਵਾਈਟ ਬੇਸ ਦੇ ਉੱਤੇ ਬੜਾ ਸੋਹਣਾ ਮਜੰਟਾ ਡਾਰਕ ਦੁਪਹਿਰ ਖਿੜੀ ਵਾਲਾ ਫੁੱਲ ਦੇ ਰੰਗ ਦਾ ਵਿੱਚ ਬੂਟੀ ਬਣੀ ਹੋਈ ਹੈ। ਜਿਵੇਂ ਦੁਪਹਿਰ ਖਿੜੀ ਦੀ ਬੂਟੀ ਹੁੰਦੀ ਹੈ ਫੁੱਲ ਦੀ, ਉਸੇ ਓਡੀ ਕੀ ਬੂਟੀ ਹੈ ਜੀ ਇਹਦੇ ਵਿੱਚ। ਬਹੁਤ ਸੋਹਣਾ ਆਫ ਵਾਈਟ ਦੇ ਉੱਤੇ ਬੇਸ ਹੈ ਜੀ, ਨਾਲ ਪਿਸਤਾ ਰੰਗ ਦਿੱਤਾ ਹੋਇਆ। ਤੁਸੀਂ ਇਸ ਨੂੰ ਓਵਰਆਲ ਐਂ ਸਟਿਚ ਕਰਵਾ ਸਕਦੇ ਹੋ, ਕੋਟ ਸੈਟ ਬਣਾਉਣਾ ਕੋਟ ਸੈਟ ਬਣਾ ਸਕਦੇ ਹੋ, ਕੁੜਤੀਆਂ ਬਣਾਉਣੀਆਂ, ਫਰਸ਼ੀ ਸਲਵਾਰਾਂ ਬਣਾਉਣੀਆਂ। ਕੁਝ ਇਸ ਕਲਰ ਦੀ ਹਾਈਲਾਈਟ ਕਰਕੇ ਲੇਸਿੰਗ ਵੀ ਦੇ ਸਕਦੇ ਹੋ, ਕੋਈ ਆਫ ਵਾਈਟ ਦੀ ਲੇਸਿੰਗ ਵੀ ਦੇ ਸਕਦੇ ਹੋ। ਨਹੀਂ ਵੀ ਕੁਝ ਦੇਣਾ ਚਾਹੁੰਦੇ ਤਾਂ ਤੁਸੀਂ ਇਸ ਨੂੰ ਕੰਟਰਾਸਟਡ ਬਾਟਮ ਦੇ ਨਾਲ ਕਰ ਸਕਦੇ ਹੋ, ਬਾਟਮ ਇਸ ਦਾ ਇਹ ਬਣਾ ਸਕਦੇ ਹੋ, ਜਾਂ ਇਹਦੇ ਵਿੱਚ ਬਰੀਕ ਕਲੀਆਂ ਪਵਾ ਸਕਦੇ ਹੋ, ਜਾਂ ਇਸ ਨੂੰ ਜੇ ਹਾਈਲਾਈਟ ਕਰਨਾ ਚਾਹੁੰਦੇ ਹੋ ਇਸ ਬੇਸ ਨੂੰ ਤਾਂ ਇਸ ਦੇ ਪੈਚ ਵਰਕ ਦਾ ਕਰ ਸਕਦੇ ਹੋ। ਪੈਚ ਵਰਕ ਦੇ ਵਿੱਚ ਕੁਝ ਵੀ ਐਂਕਰਿੰਗ ਦਾ ਵੀ ਹੋ ਸਕਦਾ, ਸਟਿਚਿੰਗ ਦੇ ਵਿੱਚ ਵੀ ਕੁਝ ਨਾ ਕੁਝ ਵਧੀਆ ਬਣ ਸਕਦਾ। ਬਹੁਤ ਸੋਹਣਾ ਇਹ ਸੂਟ ਹੈ ਜੀ, ਸਾਢੇ ਸੱਤ ਸੌ ਦਾ ਕੈਮਰਿਕ ਦਾ ਇਹ ਬੇਸ ਹੈ। ਇਸ ਨੂੰ ਤੁਸੀਂ ਕੰਟਰਾਸਟਡ ਇਸ ਦੇ ਨਾਲ ਲੈ ਸਕਦੇ ਹੋ। ਦੁਪਹਿਰ ਖਿੜੀ ਵਰਗੀ ਬੁੱਟੀ ਹੈ ਜੀ, ਬਿਲਕੁਲ ਬਰੀਕ ਜੀ, ਬਹੁਤ ਸੋਹਣਾ ਬੇਸ ਹੈ। ਕਿਸੇ ਵੀ ਤਰੀਕੇ ਨਾਲ ਤੁਸੀਂ ਇਸ ਨੂੰ ਸਟਿਚ ਕਰਵਾ। ਨੈਕਸਟ ਸੂਟ ਹੈ ਜੀ, ਇਹ ਵੀ ਕੈਮਰਿਕ ਦੇ ਉੱਤੇ ਹੈ। ਬਹੁਤ ਸੌਫਟ ਕੈਮਰਿਕ ਹੈ, ਬਹੁਤ ਸੋਹਣਾ ਫੈਬਰਿਕ ਹੈ ਜੀ ਇਹ। ਸੌਰੀ, ਕੈਮਰਿਕ ਨਹੀਂ ਹੈ, ਮੋਡਲ ਕਾਟਨ ਤੇ ਹੈ, ਮੋਡਲ ਕਾਟਨ ਤੇ ਹੈ ਜੀ ਇਹ ਫੈਬਰਿਕ, ਬਹੁਤ ਸੌਫਟ ਹੈ ਜੀ। ਬਰਾਊਨ ਜੇ ਕਲਰ ਦਾ ਇਹਦਾ ਬੇਸ ਹੈ ਜੀ, ਗ੍ਰੇ ਇਹਦੇ ਵਿੱਚ ਬੂਟੀਆਂ ਨੇ ਜੀ। ਬਾਰਾਂ ਸੌ ਦੀ ਰੇਂਜ ਦਾ ਇਹ ਸੂਟ ਹੈ, ਬਹੁਤ ਸੋਹਣਾ ਫੈਬਰਿਕ ਹੈ ਜੀ। ਇਸ ਤਰੀਕੇ ਨਾਲ ਜਾਊਗਾ, ਕੁਛ ਸਟਿਚਿੰਗ ਦੇ ਵਿੱਚ ਵੀ ਵਧੀਆ ਬਣ ਜਾਣਾ ਹੈ ਜੀ। ਬਹੁਤ ਲਾਈਟ ਵੇਟਡ ਹੈ, ਬਹੁਤ ਹਲਕਾ ਫੁਲਕਾ ਜਿਹਾ ਜੀ ਇਹ ਬੇਸ ਹੈ। ਨੈਕਸਟ ਹੈ ਜੀ ਜਿਹੜਾ ਆਫ ਵਾਈਟ ਦੇ ਉੱਤੇ ਬੇਸ ਲੈ ਕੇ ਆਏ ਆ ਅਸੀਂ, ਆਫ ਵਾਈਟ ਦੇ ਉੱਤੇ ਬੇਸ ਹੈ ਜੀ ਇਹ। ਇਹਦਾ ਵੀ ਬੜਾ ਸੋਹਣਾ ਪ੍ਰਿੰਟ ਹੈ, ਤੁਸੀਂ ਇਹਦਾ ਕਲੋਜ਼ ਅਪ ਦੇਖ ਸਕਦੇ ਹੋ। ਬਰੀਕ ਬਰੀਕ ਨਿੱਕਾ ਨਿੱਕਾ ਇਹਦਾ ਪ੍ਰਿੰਟ ਹੈ। ਕੰਟਰਾਸਟ ਕਰ ਸਕਦੇ ਹੋ ਕਿਸੇ ਵੀ ਰੰਗ ਦੇ ਨਾਲ। ਇਹਦੇ ਨਾਲ ਜੇ ਤੁਸੀਂ ਕੰਟਰਾਸਟ ਰੱਖਣਾ ਤਾਂ ਪੀਲਾ ਰੰਗ ਚੱਕ ਸਕਦੇ ਹੋ, ਪਰਪਲ ਰੱਖ ਸਕਦੇ ਹੋ, ਪਿਸਤਾ ਰੱਖ ਸਕਦੇ ਹੋ, ਆਈਸੀ ਬਲੂ ਰੱਖ ਸਕਦੇ ਹੋ। ਇਹਦੇ ਵਿੱਚ ਬਹੁਤ ਸਾਰੇ ਖਿੜਮੇ ਖਿੜਮੇ ਜਿਹੇ ਰੰਗ ਨੇ, ਜਿਹੜਾ ਵੀ ਸੂਟ ਚੰਗਾ ਲੱਗਦਾ। ਇਹਨਾਂ ਦੇ ਕੋਟ ਸੈਟਸ ਵੀ ਬਹੁਤ ਸੋਹਣੇ ਬਣਦੇ ਆ ਜੀ, ਕੋਟ ਸੈਟਸ ਬਣ ਜਾਣਗੇ। ਫੈਬਰਿਕ ਇਹ ਸਾਢੇ ਸੱਤ ਸੌ ਦਾ ਹੈ, ਵੱਡੇ ਪਣੇ ਦਾ ਇਹ ਫੈਬਰਿਕ ਹੈ। ਨੈਕਸਟ ਸੂਟ ਹੈ ਜੀ, ਉਹ ਵੀ ਹਲਕਾ ਜਿਹਾ ਮਸਟਰਡ ਰੰਗ ਦੇ ਵਿੱਚ ਹੈ, ਥੋੜਾ ਜਿਹਾ ਡਸਕੀ ਹੈ ਇਹ ਰੰਗ, ਕਲਾਹੇ ਰੰਗ ਤੇ। ਜਿਹੜਾ ਪਹਿਲਾਂ ਮਸਟਰਡ ਰੰਗ ਦਿਖਾਇਆ ਸੀ ਉਹ ਥੋੜਾ ਜਿਹਾ ਖਿੜਵੇਂ ਰੰਗ ਤੇ ਸੀਗਾ, ਇਹ ਡਸਕੀ ਜਿਹਾ ਕਲਾਹੇ ਰੰਗ ਤੇ ਮਸਟਰਡ ਰੰਗ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ, ਕੈਮਰਿਕ ਦਾ ਹੀ ਜੀ ਇਹ ਫੈਬਰਿਕ ਹੈ। ਨੀਲੇ ਗ੍ਰੇ ਜੇ ਧਾਗੇ ਦੇ ਨਾਲ ਇਹਦੀਆਂ ਬੁੱਟੀਆਂ ਬਣੀਆਂ ਹੋਈਆਂ ਨੇ, ਬਰੀਕ ਬਰੀਕ ਬੁੱਟੀਆਂ ਨੇ ਵਿੱਚ, ਨਾਲ ਆਫ ਵਾਈਟ ਧਾਗੇ ਦੇ ਨਾਲ ਹੈ। ਸਾਢੇ ਸੱਤ ਸੌ ਦੀ ਰੇਂਜ ਦਾ ਇਹ ਵੀ ਬੜਾ ਸੋਹਣਾ ਸੂਟ ਜਾਂਦਾ ਹੈ, ਰੂਟੀਨ ਵੇਅਰ ਬਹੁਤ ਸੋਹਣਾ ਸੂਟ ਬਣਦਾ ਹੈ। ਜਿਹੜਾ ਅਗਲਾ ਸੂਟ ਦਿਖਾ ਰਹੇ ਹਾਂ ਜੀ, ਇਹ ਗ੍ਰੀਨ ਸੂਟ ਹੈ ਜੀ, ਇਹ ਵੀ ਕੈਮਰਿਕ ਤੇ ਹੈ। ਕੈਮਰਿਕ ਤੇ ਬਹੁਤ ਸੋਹਣਾ ਪੀਸ ਹੈ ਜੀ ਇਹ।
ਗ੍ਰੀਨ ਕਲਰ ਦਾ ਇਹਦਾ ਬੇਸ ਹੈ ਜੀ ਤੇ ਮਜੰਟਾ ਪੀਚ, ਪਿੰਕਿਸ਼ ਪੀਚ ਜੀ ਕਲਰ ਦੀ ਇਹਦੀ ਬੂਟੀ ਹੈ, ਸਾਢੇ ਸੱਤ ਸੌ ਦੀ ਰੇਂਜ ਦਾ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਜੀ। ਉਮੀਦ ਕਰਦੀ ਹਾਂ ਜਿਹੜੇ ਸੂਟ ਤੁਹਾਨੂੰ ਦਿਖਾਏ ਨੇ, ਰੂਟੀਨ ਵੇਅਰ ਨੇ, ਵਧੀਆ ਲੱਗੇ ਹੋਣਗੇ। ਤੁਸੀਂ ਸਾਨੂੰ ਆਪਦਾ ਆਰਡਰ ਪਲੇਸ ਕਰ ਸਕਦੇ ਹੋ ਸਾਡੇ WhatsApp number ਤੇ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ। ਸਾਡਾ WhatsApp number ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ ਦੋ ਦੇ ਉੱਤੇ WhatsApp message ਕਰ ਸਕਦੇ ਹੋ। ਸਟਿਚਿੰਗ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ। ਜਿਹੜੀਆਂ ਭੈਣਾਂ ਬੀਬੀਆਂ ਨੇ ਸਾਥੋਂ ਸਟਿਚਿੰਗ ਕਰਵਾਉਣੀ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ। ਇਹਨਾਂ ਦੇ ਨਾਲ ਦੁਪੱਟੇ ਕਾਟਨ ਦੇ ਕੋਟਾ ਡੋਰੀਆ ਦੇ ਬੈਸਟ ਰਹਿੰਦੇ ਨੇ। ਸੌਫਟ ਕਾਟਨ ਹੁੰਦੀ ਹੈ ਜੀ। ਦੋ ਸੌ ਰੁਪਏ ਦਾ ਬਹੁਤ ਸੋਹਣਾ ਕੋਟਾ ਡੋਰੀਆ ਦਾ ਬਰੀਕ ਕਨੀ ਵਾਲਾ ਫੈਬਰਿਕ ਦਵਾਂਗੇ ਤੁਹਾਨੂੰ ਨਾਲ। ਇਹ ਭਾਰਾ ਫੈਬਰਿਕ ਨਹੀਂ ਹੋਊਗਾ ਉਹਦੇ ਵਿੱਚ। ਕੋਟਾ ਡੋਰੀਆ ਦੇ ਵਿੱਚ ਵੀ ਬਹੁਤ ਸਾਰੀਆਂ ਕੁਆਲਿਟੀਆਂ ਆਉਂਦੀਆਂ ਨੇ। ਦੋ ਸੌ ਰੁਪਏ ਦੇ ਅਸੀਂ ਫਾਈਨ ਕੁਆਲਿਟੀ ਦਾ ਦਵਾਂਗੇ, ਜੇ ਤੁਸੀਂ ਉਹ ਐਡ ਔਨ ਕਰਾਉਣਾ ਚਾਹੁੰਦੇ ਹੋ ਇਹਦੇ ਨਾਲ ਤੇ ਮਾਸਟਰ ਤੇ ਮਾਸਟਰ ਤੋਂ ਬਣਵਾਉਣਾ ਚਾਹੁੰਦੇ ਹੋ ਤਾਂ ਮਾਸਟਰ ਦੀ ਸਟਿਚਿੰਗ ਵੀ ਕਰਦੇ ਹਾਂ। ਜੇ ਹਲਕੇ ਸੂਟਸ ਤੁਸੀਂ ਭੈਣਾਂ ਬੀਬੀਆਂ ਲੇਡੀਜ਼ ਤੋਂ ਕਢਵਾਉਣਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਪ੍ਰੋਵਾਈਡ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਧੀਆ ਲੱਗਿਆ ਹੋਊਗਾ। ਸਤਿ ਸ਼੍ਰੀ ਅਕਾਲ।